ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਸੂਈਆਂ ਵੀਆਂ ਤੋਕੜਾਂ ਨੇ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਹਾਂ ਹਾਂ ਬਾਈ ਠੀਕ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਬਾਈ ਗੋਰੀ ਆ, ਪਿੰਡ ਸੈਦੋਕੇ ਆ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਬਾਈ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਮਧੇ ਵੀ ਰਹਿ ਗਿਆ ਬਾਈ, ਭਾਗੀ ਕੇ ਵੀ ਰਹਿ ਗਏ, ਮਾਸੀ ਕੇ ਤੇ ਇੱਕ ਦੋ ਗਾਈ।
ਹੂੰ, ਠੀਕ। ਮੋਬਾਈਲ ਨੰਬਰ ਬੋਲ ਦਿਓ।
98721 ਬਾਈ 77368।
ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ?
ਬਾਈ ਤੀਜਾ ਸੂਆ ਗਈ।
ਠੀਕ ਆ, ਕਿੰਨਾ ਟਾਈਮ ਹੋ ਗਿਆ ਸੂਈ?
ਸੂਈ ਨੂੰ ਬਾਈ ਇਹਨੂੰ ਹੋਏ ਹੋਣੇ 2 ਮਹੀਨੇ, ਬੱਚਾ ਦਾ ਸਪੇਅਰ ਆ।
ਠੀਕ ਆ, ਠੀਕ ਆ,
ਦੁੱਧ ਦੇ ਥੱਲੇ 7 ਲੀਟਰ ਹੀ ਹੋਊ ਬਾਈ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਬਾਈ।
ਠੰਡੀ ਸੀ ਲਾਉ?
ਹਾਂ ਬਾਈ।
ਠੀਕ ਆ, ਤੇ ਮੁੱਲ ਕੀ ਆ ਬਾਈ ਇਹਦਾ?
ਬਾਈ ਜਿਹੜੀ ਮਾਈ ਨੂੰ ਹੋਈ ਗਾਂ ਖਲਾਈ। ਮੁੱਲ ਇਹਦਾ ਬਾਈ 25,000, ਮਾਣ ਤਾਣ ਬਾਈ ਪੂਰੇ ਕਰਾਂਗੇ।
ਮਾਨਤਾਨ ਹੋ ਜੂ ਬਾਈ? ਠੀਕ ਆ, 25,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਰੰਗ ਰੂਪ ਚੰਗਾ, ਗਰਮੀ ਘੱਟ ਮੰਨੋ, ਫੈਂਟ ਫੂੰਡ ਕਰਮ ਵਾਲੀ ਚੰਗੀ ਹੋਊ, ਥਣ ਚੰਗਾ ਲੱਗਿਆ ਬਾਈ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਦੂਜਾ ਸੂਆ ਸੂਈ, ਇਹਨੂੰ ਹੋ ਗਏ ਹੋਣੇ ਬਾਈ 3 ਮਹੀਨੇ।
ਕਦੋਂ ਸੂਈ ਆ ਬਾਈ? ਠੀਕ ਆ, ਤੇ ਬੱਚਾ ਹੈਗਾ ਇਹਦਾ?
ਬੱਸੀ ਆ ਬਾਈ, ਉਹ ਆਪਣੀ ਘਰੇ ਰੱਖੀ ਹੋਈ ਬਾਈ।
ਠੀਕ ਆ ਬਾਈ, ਥਣ ਥੁਣ ਚੰਗਾ ਗਾ। ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਬਾਈ ਇਹਦੀ ਵੀ।
ਠੀਕ ਆ, ਮੁੱਲ ਕੀ ਆ ਬਾਈ ਇਹਦਾ?
ਇਹਦਾ ਮੁੱਲ ਵੀ ਬਾਈ 25,000 ਹੀ ਆ, ਮਾਣ ਤਾਣ ਪੂਰੇ ਕਰ ਦਾਂਗੇ ਬਾਈ ਇਹ ਚੋਂ।
ਮਾਨਤਾਨ ਹੋ ਜੂ ਬਾਈ? ਠੀਕ ਆ, 25,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਥਣ ਥੁਣ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਅਡਰ ਬਹੁਤ ਚੰਗਾ ਬਾਈ, ਥਣ ਮੁੱਠੀ ਵਾਲਾ, ਕੱਲਾ ਕੱਲਾ ਥਣ ਬਾਈ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂਈ ਵੀ ਆ? ਕਿਹੜਾ ਸੂਆ ਸੂਈ ਵੀ ਆ ਬਾਈ ਇਹ?
ਇਹ ਦੂਜਾ ਹੀ ਸੂਈ ਵੀ ਆ ਬਾਈ,
ਠੀਕ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੋਣੇ ਬਾਈ 20 ਦਿਨ।
ਠੀਕ ਆ,
ਇਹਦਾ ਬੱਚਾ ਸਪੇਅਰ ਹੋਇਆ ਵਾ।
ਠੀਕ ਆ, ਫਰੰਟ ਫਰੰਟ ਚੰਗਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਥਣ ਬੜਾ ਚੰਗਾ ਹਨਾ, ਗੁਲਾਬੀ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਵੀ ਚੰਗਾ।
ਹਾਂ ਹਾਂ,
ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ 45,000 ਬਾਈ, ਮਾਣ ਤਾਣ ਹੋ ਜੂ ਬਾਈ ਪੂਰਾ ਹੀ।
ਮਾਨਤਾਨ ਹੋ ਜੂ ਬਾਈ? ਠੀਕ ਆ, 45,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਥਣ ਅਡਰ ਜਿਹੜਾ ਨੇੜ ਤੋਂ ਚੈੱਕ ਕਰਵਾਨੇ, ਚਵਾਈ ਚੁਵਾਈ ਪੂਰੀ ਚੰਗੀ ਆ ਹੈ।
ਹਾਂ ਬਾਈ ਇੱਕ ਨੰਬਰ ਚ ਬਾਈ ਇਹਦੀ ਵੀ।
ਠੀਕ ਆ, ਅਡਰ ਬਾਈ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਬਾਈ। 4 ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਬਾਈ ਪਹਿਲਾ ਸੂਆ ਸੂਈ ਵੀ ਆ,
ਠੀਕ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹਨੂੰ ਸੂਈ ਨੂੰ ਹੋ ਗਿਆ ਹੋਣਾ ਬਾਈ ਇਹਨੂੰ ਵੀ 2-3 ਮਹੀਨੇ।
ਠੀਕ ਆ, ਦੁੱਧ ਕਿੰਨਾ ਬਾਈ?
ਦੁੱਧ ਦੇ ਥੱਲੇ ਹੋਊਗਾ 7 ਲੀਟਰ ਬਾਈ।
ਠੀਕ ਆ, ਤੋਰਾ ਤਾਰਾ ਚੈੱਕ ਕਰ ਲਓ ਤੇ ਰੰਗ ਰੂਪ ਚੰਗਾ, 7 ਲੀਟਰ ਦੁੱਧ ਬਾਈ ਦੱਸਦਾ, ਭਾਵੇਂ ਦੋ ਡੰਗ ਚੋਲੇ ਅਗਲਾ ਬਾਈ।
ਹਾਂ ਹਾਂ ਬਾਈ, ਸਾਡੇ ਨੂੰ ਬਾਈ 4 ਡੰਗ ਚੋਲੇ ਬੰਦਾ।
ਠੀਕ ਆ, ਬਸ ਠੀਕ ਆ। ਮੁੱਲ ਬਾਈ ਇਹਦਾ?
ਮੁੱਲ ਇਹਦਾ ਵੀ 25,000 ਹੀ ਆ ਬਾਈ, ਮਾਣ ਤਾਣ ਫੁੱਲ ਕਰ ਦਾਂਗੇ ਬਾਈ।
ਮਾਨਤਾਨ ਹੋ ਜੂ ਬਾਈ? ਠੀਕ ਆ, 25,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ 4 ਸੀ, 4 ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।